Room ਹੀਟਰ ਖਰੀਦਣ ਤੋਂ ਪਹਿਲਾਂ ਇਹ ਵੀਡੀਓ ਇੱਕ ਵਾਰ ਜ਼ਰੂਰ ਦੇਖ ਲਿਓ, ਸਕਿਪ ਨਾ ਕਰਿਓ ਬਿਲਕੁਲ ਵੀ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬੇਹੱਦ ਖਾਸ ਹੋਣ ਵਾਲੀ ਹੈ। ਕਿਉਂਕਿ ਸਰਦੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਅਜਿਹੇ ਮੌਸਮ ਦੇ ਵਿੱਚ ਹਰ ਘਰ ਦੇ ਵਿੱਚ ਹੀਟਰ ਜ਼ਰੂਰ ਹੁੰਦਾ ਹੈ, ਪਰ ਸਵਾਲ ਇਹ ਉੱਠਦਾ ਹੈ ਕਿ ਕਿਹੜਾ ਹੀਟਰ ਲਈਏ ਜੋ ਕਿ ਤੁਹਾਡੇ ਲਈ ਜੋ ਕਿ ਬਿਲਕੁਲ ਸੁਰੱਖਿਅਤ ਹੋਵੇ ਤੇ ਤੁਹਾਨੂੰ ਵਧੀਆ ਗਰਮਾਹਟ ਵੀ ਦੇਵੇ, ਤੁਹਾਡੇ ਘਰ ਨੂੰ ਵੀ ਬਿਲਕੁਲ ਗਰਮ ਰੱਖੇ ਤੇ ਕੋਈ ਨੁਕਸਾਨਦਾਇਕ ਵੀ ਨਾ ਹੋਵੇ। ਪਰ ਉਸ ਤੋਂ ਪਹਿਲਾਂ ਕੁਝ ਗੱਲਾਂ ਦਾ ਖਾਸ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਹਰ ਘਰ ਦੇ ਵਿੱਚ ਜੋ ਕਿ ਹੀਟਰ ਦੀ ਤਿਆਰੀ ਪਹਿਲਾਂ ਹੀ ਕਰ ਲਈ ਜਾਂਦੀ ਹੈ, ਤਾਂ ਪਹਿਲਾਂ ਤੋਂ ਤਿਆਰੀ ਕਰਨਾ ਅਕਲਮੰਦੀ ਦੀ ਗੱਲ ਹੈ। ਜੇਕਰ ਤੁਸੀਂ ਹੀਟਰ ਖਰੀਦਣਾ ਚਾਹੁੰਦੇ ਹੋ ਤਾਂ ਕੁਝ ਗੱਲਾਂ ਦਾ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੈ। ਇਹ ਜ਼ਰੂਰੀ ਹੈ ਕਿ ਨਵਾਂ Room ਹੀਟਰ ਖਰੀਦਣ ਤੋਂ ਪਹਿਲਾਂ ਤੁਸੀਂ ਵੀ ਕੁਝ ਗੱਲਾਂ ਦਾ ਖਾਸ ਧਿਆਨ ਰੱਖੋ। ਤਾਂ ਦੁਕਾਨਦਾਰ ਤਾਂ ਤੁਹਾਨੂੰ ਕੁਝ ਗੱਲਾਂ ਦਾ ਦੱਸਦਾ ਹੀ ਹੈ, ਪਰ ਤੁਹਾਨੂੰ ਖੁਦ ਨੂੰ ਵੀ ਇਹ ਗੱਲਾਂ ਜ਼ਰੂਰ ਪਤਾ ਹੋਣੀਆਂ ਚਾਹੀਦੀਆਂ ਨੇ। ਤਾਂ ਕੋਈ ਵੀ ਹੀਟਰ ਖਰੀਦਣ ਤੋਂ ਪਹਿਲਾਂ ਤੁਹਾਨੂੰ ਇਹ ਦੇਖਣਾ ਹੋਵੇਗਾ ਕਿ ਤੁਹਾਡਾ ਬਜਟ ਕੀ ਹੈਗਾ, ਤੁਸੀਂ ਕਿੰਨੇ ਪੈਸੇ ਖਰਚ ਸਕਦੇ ਹੋ, ਤੁਸੀਂ ਕਿੰਨਾ ਭੁਗਤਾਨ ਕਰਨ ਦੇ ਲਈ ਤਿਆਰ ਹੋ, ਤੇ ਇਸ ਦੇ ਆਧਾਰ ਦੇ ਉੱਤੇ ਸਹੀ ਹੀਟਰ ਦੀ ਚੋਣ ਕਰੋ। Room ਹੀਟਰ ਖਰੀਦਣ ਵੇਲੇ ਕਮਰੇ ਦਾ ਆਕਾਰ ਮਾਇਨੇ ਰੱਖਦਾ ਹੈ ਵੀ ਤੁਹਾਡਾ ਕਮਰੇ ਦਾ ਆਕਾਰ ਕਿੰਨਾ ਕੁ ਹੈ, ਨਹੀਂ ਤਾਂ ਇਹ ਓਨਾ ਪ੍ਰਭਾਵਸ਼ਾਲੀ ਨਹੀਂ ਹੋਵੇਗਾ ਜਿੰਨਾ ਤੁਸੀਂ ਚਾਹੁੰਦੇ ਹੋ। ਜਿਵੇਂ ਕਿ ਇੱਕ ਹਾਲ ਹੈ, ਉਸ ਦੇ ਉੱਤੇ ਜੇਕਰ ਤੁਸੀਂ ਛੋਟਾ ਹੀਟਰ ਲਾ ਕੇ ਰੱਖ ਦਿੰਦੇ ਹੋ ਤਾਂ ਪੂਰਾ ਹਾਲ ਗਰਮ ਕਦੇ ਵੀ ਨਹੀਂ ਹੋਵੇਗਾ। ਜੇਕਰ ਤੁਸੀਂ ਕਮਰੇ ਦਾ ਆਕਾਰ ਵੱਡਾ ਹੈ ਤਾਂ ਛੋਟਾ ਹੀਟਰ ਲੈ ਕੇ ਆਉਂਦੇ ਹੋ ਤਾਂ ਵੀ ਇੰਨਾ ਪ੍ਰਭਾਵਸ਼ਾਲੀ ਨਹੀਂ ਹੋਵੇਗਾ। ਤਾਂ ਕਮਰੇ ਦਾ ਆਕਾਰ ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ। ਇਸ ਦੇ ਲਈ ਕਮਰੇ ਦੇ ਆਕਾਰ ਦੇ ਹਿਸਾਬ ਦੇ ਨਾਲ ਨਵਾਂ ਹੀਟਰ ਖਰੀਦੋ। ਬਾਜ਼ਾਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਹੀਟਰ ਉਪਲਬਧ ਨੇ। ਇਸ ਦੇ ਵਿੱਚ ਜੋ ਕਿ ਹੈਲੋਜਨ ਹੀਟਰ, ਫੈਨ ਹੀਟਰ ਅਤੇ ਆਇਲ ਹੀਟਰ। ਜੀ ਹਾਂ, ਜੇਕਰ ਹੈਲੋਜਨ ਹੀਟਰ ਦੀ ਗੱਲ ਕੀਤੀ ਜਾਵੇ ਤਾਂ ਇਹ ਹੀਟਰ ਉਹ ਹੁੰਦੇ ਨੇ ਜੋ ਕਿ ਕੁਝ ਮਾਮਲਿਆਂ ਦੇ ਵਿੱਚ ਮਲਟੀਪਲ ਓਪਨ ਹੀਟਿੰਗ ਰਾਡਾਂ, ਜੋ ਕਿ ਰਾਡਾਂ ਦੇ ਉੱਤੇ ਕੋਇਲਾ ਦੇ ਨਾਲ ਆਉਂਦੇ ਨੇ। ਇਹ ਹੀਟਰ ਆਮ ਤੌਰ ਦੇ ਉੱਤੇ ਗਰਮੀ ਨੂੰ ਹੌਲੀ-ਹੌਲੀ ਟ੍ਰਾਂਸਫਰ ਕਰਦੇ ਨੇ। ਇਹ ਉਹਨਾਂ ਨੂੰ ਸਿਰਫ ਛੋਟੇ ਆਕਾਰ ਦੇ ਕਮਰੇ ਦੇ ਲਈ ਢੁਕਵਾਂ ਬਣਾਉਂਦਾ ਹੈ। ਇਸ ਤੋਂ ਇਲਾਵਾ ਇਹ ਕਿਫਾਇਤੀ ਕੀਮਤ ਦੇ ਉੱਤੇ ਆਉਂਦੇ ਨੇ ਅਤੇ ਘੱਟ ਬਿਜਲੀ ਦੀ ਖਪਤ ਕਰਦੇ ਨੇ। ਫਿਰ ਪੱਖਾ ਹੀਟਰ, ਫੈਨ ਹੀਟਰ ਜਿਹਨੂੰ ਕਹਿ ਦਿੰਦੇ ਆ, ਤਾਂ ਪੱਖਾ ਹੀਟਰ ਦੇ ਵਿੱਚ ਕੋਇਲ ਬੰਦ ਹੁੰਦਾ ਹੈ ਅਤੇ ਪੱਖੇ ਦੁਆਰਾ ਗਰਮੀ ਦਾ ਤਬਾਦਲਾ ਕੀਤਾ ਜਾਂਦਾ ਹੈ, ਯਾਨੀ ਕਿ ਟ੍ਰਾਂਸਫਰ ਕੀਤਾ ਜਾਂਦਾ ਹੈਗਾ। ਇਹ ਹੀਟਰ ਮਲਟੀਪਲ ਹੀਟਰ ਸੈਟਿੰਗਾਂ, ਪੱਖੇ ਦੀ ਗਤੀ ਅਤੇ ਘੱਟ ਆਫ ਫੰਕਸ਼ਨਾਂ ਦੇ ਨਾਲ ਆਉਂਦੇ ਨੇ, ਯਾਨੀ ਕਿ ਇਹਨੂੰ ਘੱਟ ਵੀ ਕਰ ਸਕਦੇ ਨੇ ਤੇ ਤੇਜ਼ ਵੀ ਕਰ ਸਕਦੇ ਨੇ। ਫਿਰ ਆਉਂਦਾ ਹੈ ਤੇਲ ਹੀਟਰ। ਜੀ ਹਾਂ, ਤੇਲ ਹੀਟਰ ਨੂੰ ਸ਼ਾਇਦ ਸਭ ਤੋਂ ਵਧੀਆ ਹੀਟਰ ਕਿਹਾ ਜਾਂਦਾ ਹੈ। ਇਹ ਦੂਜੇ ਤੋਂ ਦੋ ਦੂਜੇ ਦੋ ਹੀਟਰਾਂ ਦੇ ਨਾਲੋਂ ਥੋੜੇ ਮਹਿੰਗੇ ਹੁੰਦੇ ਨੇ, ਹਾਲਾਂਕਿ ਉਹ ਹੌਲੀ ਨੇ ਪਰ ਵੱਡੇ ਆਕਾਰ ਦੇ ਕਮਰਿਆਂ ਨੂੰ ਗਰਮ ਕਰ ਸਕਦੇ ਨੇ। ਫਿਰ ਆਉਂਦਾ ਵਾਟ ਦੀ ਜਾਂਚ ਕਰਨਾ ਬੇਹੱਦ ਜ਼ਰੂਰੀ ਹੈ। ਜੀ ਹਾਂ, Room ਹੀਟਰ ਤੁਹਾਡੇ ਬਿਜਲੀ ਦੇ ਬਿੱਲ ਦੇ ਉੱਤੇ ਭਾਰੀ ਖਰਚ ਹੋ ਸਕਦਾ ਹੈ। ਸਰਲ ਸ਼ਬਦਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਵਾਟੇਜ ਜਿੰਨੀ ਜੋ ਕਿ ਜ਼ਿਆਦਾ ਹੋਵੇਗੀ, ਓਨੀ ਹੀ ਜ਼ਿਆਦਾ ਬਿਜਲੀ ਦੀ ਖਪਤ ਹੋਵੇਗੀ। ਇਸ ਦੇ ਲਈ ਇਹ ਯਕੀਨੀ ਬਣਾਓ ਕਿ ਤੁਸੀਂ ਲੋੜੀਂਦੇ ਵਾਟੇਜ ਵਾਲਾ ਰੂਮ ਹੀਟਰ ਖਰੀਦੋ, ਤਾਂ ਜੋ ਇਹ ਤੁਹਾਡੀ ਜੇਬ ਦੇ ਉੱਤੇ ਜ਼ਿਆਦਾ ਬੋਝ ਨਾ ਪਾਵੇ। ਫੀਚਰਸ ਦੇ ਉੱਤੇ ਕੀ ਇਸ ਦਾ ਫਾਇਦਾ ਹੋਵੇਗਾ, ਉਹ ਵੀ ਤੁਹਾਨੂੰ ਜਾਣਨਾ ਬੇਹੱਦ ਜ਼ਰੂਰੀ ਹੈ। ਜੇਕਰ ਫੀਚਰਸ ਦੀ ਗੱਲ ਕਰੀਏ ਤਾਂ ਹੀਟਰ ਦੇ ਵਿੱਚ ਦੇਖਣ ਦੇ ਲਈ ਸਭ ਬਹੁਤ ਕੁਝ ਨਹੀਂ ਹੈ। ਹਾਲਾਂਕਿ ਤੁਹਾਨੂੰ ਆਟੋ ਕੱਟ ਆਫ ਵਿਸ਼ੇਸ਼ਤਾ ਨੂੰ ਨਹੀਂ ਗਵਾਉਣਾ ਚਾਹੀਦਾ, ਕਿਉਂਕਿ ਇਹ ਨਾ ਸਿਰਫ ਤੁਹਾਨੂੰ ਪਾਵਰ ਬਚਾਉਣ ਦੇ ਵਿੱਚ ਮਦਦ ਕਰੇਗਾ, ਬਲਕਿ ਤੁਹਾਨੂੰ ਮਨ ਦੀ ਸ਼ਾਂਤੀ ਵੀ ਦੇਵੇਗਾ। ਕੁਝ Room heater built in timer ਦੇ ਨਾਲ ਵੀ ਆਉਂਦੇ ਨੇ। ਇਹ ਤੁਹਾਨੂੰ ਪੈਸੇ ਬਚਾਉਣ ਦੇ ਵਿੱਚ ਮਦਦ ਕਰਦਾ ਹੈ। ਬਿਲਟ ਇਨ ਟਾਈਮਰ ਇੱਕ ਖਾਸ ਸਮੇਂ ਦੇ ਉੱਤੇ ਹੀਟਰ ਨੂੰ ਬੰਦ ਕਰ ਦਿੰਦਾ ਹੈ, ਭਾਵ ਇਹ ਸਾਰੀ ਰਾਤ ਚੱਲਦਾ ਨਹੀਂ ਹੈਗਾ, ਜਿਵੇਂ ਕਿ ਇੱਕ ਤਾਪਮਾਨ ਦੇ ਉੱਤੇ ਆ ਕੇ ਹੀਟਰ ਆਪਣੇ ਆਪ ਬੰਦ ਹੋ ਜਾਂਦਾ ਹੈ। ਤਾਂ ਇਹ ਹੀਟਰਾਂ ਦੀ ਕਿਸਮਾਂ ਸੀਗੀਆਂ ਵੀ ਇਸ ਤਰੀਕੇ ਦੇ ਤੁਹਾਨੂੰ ਬਾਜ਼ਾਰ ਦੇ ਵਿੱਚ ਆਪਣੇ ਤੁਸੀਂ ਆਪਣੇ ਹਿਸਾਬ ਦੇ ਨਾਲ, ਆਪਣੇ ਬਜਟ ਦੇ ਨਾਲ, ਆਪਣੇ ਕਮਰੇ ਦੇ ਜੋ ਕਿ ਆਕਾਰ ਦੇ ਨਾਲ ਤੁਸੀਂ ਹੀਟਰ ਲੈ ਸਕਦੇ ਹੋ ਤੇ ਇਸ ਸਰਦੀਆਂ ਦੇ ਮੌਸਮ ਦੇ ਵਿੱਚ ਆਪਣੇ ਸਰੀਰ ਨੂੰ, ਆਪਣੇ ਕਮਰੇ ਨੂੰ, ਆਪਣੇ ਘਰ ਨੂੰ ਤੁਸੀਂ ਗਰਮ ਰੱਖ ਸਕਦੇ ਹੋ।